ਛੱਡ ਦੋ।
ਹਾਂ ਸਰ, ਕੀ ਨਾਮ ਹੈ ਆਪਣਾ, ਕੀ ਮਸਲਾ ਤੁਹਾਡਾ?
ਹਾਂਜੀ, ਮੇਰਾ ਨਾਮ ਕਮਲਜੀਤ ਸਿੰਘ ਹੈ ਜੀ। ਮੈਂ ਇਸ ਕਾਲਜ ਦੇ ਵਿੱਚ 2012 ਤੋਂ as guest faculty assistant professor lecturer ਕੰਮ ਕਰ ਰਿਹਾ ਤੇ ਹੁਣ ਸਰਕਾਰ ਨੇ ਨਵੀਆਂ ਭਰਤੀਆਂ ਕੀਤੀਆਂ, ਉਹਦੇ ਵਿੱਚ 1157 ਨਵੇਂ ਪ੍ਰੋਫੈਸਰ ਰੱਖੇ ਗਏ ਹੈ। ਪਰ ਇਹ ਜਿਹੜੇ ਨਵੇਂ ਪ੍ਰੋਫੈਸਰ ਰੱਖੇ ਹੈ, ਉਹਨਾਂ ਦੇ ਜੁਆਇਨਿੰਗ ਰਿਪੋਰਟ ਦੇ ਵਿੱਚ ਵੀ ਲਿਖਿਆ ਹੋਇਆ ਹੈ ਕਿ ਉਹਨਾਂ ਨੂੰ ਜੁਆਇਨ ਕਰਵਾ ਲਿੱਤਾ ਜਾਵੇ, ਜਿੱਥੇ ਗੈਸਟ ਫੈਕਲਟੀ ਲੱਗੇ ਹੋਏ ਆ ਉਸ ਅਸਾਮੀ ਨੂੰ ਖਾਲੀ ਸਮਝ ਕੇ। ਤਾਂ ਅਗਰ ਉਹ ਜੁਆਇਨ ਕਰਵਾ ਲਿੱਤੇ ਗਏ ਹੈ ਸਾਰੇ ਜਾਣੇ, ਤਾਂ ਫਿਰ ਸਾਡੀਆਂ ਅਸਾਮੀਆਂ ਕਿੱਥੇ ਹੈ? ਤੋ ਸਰਕਾਰ ਨੂੰ ਇਹ ਚਾਹੀਦਾ ਪਹਿਲਾਂ ਸਾਡੇ ਪੱਖ ਦੇ ਵਿੱਚ ਆ ਕੇ ਕੋਈ ਪਾਲਿਸੀ ਬਣਾਈ ਜਾਵੇ, ਸਾਡੀ ਨੌਕਰੀ ਨੂੰ ਸੁਰੱਖਿਅਤ ਕੀਤਾ ਜਾਵੇ। ਸੁਰੱਖਿਅਤ ਕਰਨ ਤੋਂ ਬਾਅਦ ਸਾਨੂੰ ਭਰੋਸਾ ਹੋ ਜਾਏਗਾ ਕਿ ਸਾਡੀ ਨੌਕਰੀ ਹੈਗੀ ਹੈ, ਉਸ ਤੋਂ ਨਵੀਆਂ ਅਸਾਮੀਆਂ ਭਰ ਲਿੱਤੀਆਂ ਜਾਣ।
ਹੁਣ ਤੁਹਾਡੀ ਮੰਗ ਕੀ ਹੈ?
ਮੰਗ ਇਹੀ ਹੈ ਜੀ, ਸਾਡੀ ਨੌਕਰੀ ਨੂੰ ਸੁਰੱਖਿਅਤ ਕੀਤਾ ਜਾਵੇ ਤੇ ਜਿਹੜਾ ਸਾਡਾ ਮਾਣ ਭੱਤਾ ਹੈ, ਸਾਡੇ ਜਿਹੜਾ ਮਨ ਦੀ ਤਨਖਾਹ ਹੈ, ਸਾਨੂੰ ਦਿੱਤੀ ਜਾਵੇ।
ਸਰ ਜੀ, ਜਿਹੜਾ
ਦੀ ਸੂਬਾ ਜਥੇਬੰਦੀ ਹੈ, ਉਹਦੇ ਕਹਿਣ ਤੇ ਪੰਜਾਬ ਦੇ ਜਿੰਨੇ ਵੀ ਸਰਕਾਰੀ ਕਾਲਜਸ ਹੈ, ਸਾਰਿਆਂ ਦੇ ਵਿੱਚ ਇੱਕ ਦਿਨ ਲਈ ਇਹ ਰੋਸ ਪ੍ਰਦਰਸ਼ਨ ਲਾਇਆ ਗਿਆ ਹੈ। ਜਿਵੇਂ ਸਾਨੂੰ ਅੱਗੇ ਸੂਬਾ ਜਥੇਬੰਦੀ ਆਦੇਸ਼ ਕਰੂਗੀ, ਉਸ ਤਰੀਕੇ ਨਾਲ ਇਸ ਪੂਰੇ ਪੰਜਾਬ ਦੇ ਵਿੱਚ ਹੀ ਇਸੇ ਤਰੀਕੇ ਨਾਲ ਅੱਗੇ ਕੀਤਾ ਜਾ ਕੰਟੀਨਿਊ।
ਜਿਹੜੇ ਪੁਰਾਣੇ ਵਰਕਰ ਕੰਮ ਕਰਦੇ ਸੀ, ਕਿੰਨੇ ਵਰਕਰ ਆ ਉਹ ਜਿਹੜੇ ਪੁਰਾਣੇ ਵਰਕਰ?
ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਸਰਕਾਰੀ ਕਾਲਜਸ ਹੈ ਜੀ, ਉਹ 'ਚ ਗੈਸਟ ਫੈਕਲਟੀ ਲਗਭਗ 843 ਹੈ ਤੇ 1157 ਦੀਆਂ ਪੋਸਟਾਂ ਹੈਗੀਆਂ, ਤਾਂ ਇਹਦਾ ਮਤਲਬ ਸਾਰਿਆਂ ਦੇ ਸਿਰ ਦੇ ਉੱਪਰ ਤਲਵਾਰ ਲਟਕ ਰਹੀ ਹੈ ਕਿ ਉਹ ਆਪਦੀ ਨੌਕਰੀ ਤੋਂ ਸ਼ਾਇਦ ਹੱਥ ਧੋ ਬੈਠਣ। ਪਰ ਅਜੇ ਇਹ ਮੂੰਹ ਜ਼ਬਾਨੀ ਆਸ਼ਵਾਸਨ ਹੈ ਸਰਕਾਰ ਦਾ ਕਿ ਤੁਹਾਨੂੰ ਕੁਝ ਨਹੀਂ ਹੋਏਗਾ। ਪਰ ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਸਾਨੂੰ ਇਸ ਤਰੀਕੇ ਨਾਲ ਆਸ਼ਵਾਸਨ ਲਿਖਤੀ ਰੂਪ ਦੇ ਵਿੱਚ, ਕੋਈ ਪਾਲਿਸੀ ਦੀ ਰੂਪ ਦੇ ਵਿੱਚ ਦਿੱਤਾ ਜਾਵੇ ਕਿ ਸਾਨੂੰ ਭਰੋਸਾ ਹੋਵੇ ਸਾਡੇ ਸਾਰੇ ਕੈਡਰ ਨੂੰ ਵੀ ਅਸੀਂ ਆਪਦੀ ਨੌਕਰੀਆਂ ਤੇ ਸੁਰੱਖਿਅਤ ਹਾਂ, ਆਪਦੇ ਪਰਿਵਾਰਾਂ ਨੂੰ ਅਸੀਂ ਪਾਲ ਸਕਦੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ।
ਫਿਰ ਅਗਲਾ ਤੁਹਾਡਾ ਕਦਮ ਕੀ ਹੋਏਗਾ?
ਸਾਡੇ ਹੱਕ ਇੱਥੇ ਰੱਖ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ। ਸਾਡੇ ਨੂੰ ਪੱਕੇ ਕਰੋ। ਪੰਜਾਬ ਸਰਕਾਰ, ਸਾਡੇ ਅਧਿਆਪਕਾਂ ਨੂੰ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਸਾਡੀ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।